ਭਾਈਵਾਲਾਂ ਵੱਲੋਂ ਦਬਾਅ ਪਾਏ ਜਾਣ ਕਾਰਨ ਵਿਡਰਾ ਕੀਤਾ ਜਾਂ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਦਬਾਅ ਕਾਰਨ ਲਿਆ? ਕੀ ਤੁਸੀਂ ਸਮਝਦੇ ਕੀ ਕਾਰਨ ਹੋਇਆ?
ਇਹ ਜੰਮੂ ਜੀ, ਇਹ ਜਿਹੜਾ ਫੈਸਲਾ ਸੀਗਾ, ਪਹਿਲੀ ਗੱਲ ਤਾਂ ਇਹ ਹੈ ਕਿ UPSC ਜਿਹੜੀ ਹੈ ਇਹ ਇੱਕ ਸੰਵਿਧਾਨਕ ਸੰਸਥਾ ਹੈ, ਇਹਦੇ ਵਿੱਚ ਸਰਕਾਰ ਦਾ ਦਖਲ ਨਹੀਂ ਹੋਣਾ ਚਾਹੀਦਾ। ਔਰ ਇਹਨਾਂ ਨੇ ਲਗਾਤਾਰ ਇਹ ਯਤਨ ਕੀਤੇ ਹੈਗੇ ਹੈ ਕਿ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਹੈ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਂ ਉਹਨਾਂ ਤੋਂ ਆਪਣੇ ਜਿਹੜੇ ਹੈ ਆਪਣੇ ਹੱਥ ਠੋਕੇ ਬਣਾ ਕੇ ਉਹਨਾਂ ਨੂੰ ਰੱਖਣ ਦਾ ਯਤਨ ਕੀਤਾ ਜਾ ਰਿਹਾ। ਜਿਸ ਢੰਗ ਨਾਲ ਇਲੈਕਸ਼ਨ ਕਮਿਸ਼ਨ ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਜਿਹੜਾ ਸੈਂਟਰਲ ਵਿਜੀਲੈਂਸ ਕਮਿਸ਼ਨ ਦੀ ਗੱਲ ਕਰ ਲਓ, ਜਿਸ ਤਰ੍ਹਾਂ RTI ਨਾਲ ਜੋ ਕੁਝ ਵਾਪਰ ਰਿਹਾ, ਜੋ ਕੁਝ ਮਨਰੇਗਾ ਦੇ ਵਿੱਚ ਵਾਪਰ ਰਿਹਾ, ਸੋ ਜਿਸ ਢੰਗ ਦੇ ਨਾਲ ਏਜੰਸੀਆਂ ਦੀ ਵਰਤੋਂ ਹੋ ਰਹੀ ਹੈ, ਸਾਰੀਆਂ ਜਿਹੜੀਆਂ ਇੰਡੀਪੈਂਡੈਂਟ ਤੇ ਖੁਦ ਮੁਖਤਾਰ ਏਜੰਸੀਆਂ ਜਿਨ੍ਹਾਂ ਨੇ ਇਹ ਨਿਰਪੱਖ ਹੋ ਕੇ ਕੰਮ ਕਰਨਾ ਹੁੰਦਾ ਉਹਨਾਂ ਦਾ, ਸੋ ਉਸ ਤਰ੍ਹਾਂ ਹੀ ਇਹਨਾਂ ਨੇ UPSC ਨੂੰ ਵੀ ਉਸੇ ਢੰਗ ਨਾਲ ਹੀ ਜਿਹੜਾ ਚਲਾਉਣ ਦਾ ਯਤਨ ਕੀਤਾ। ਔਰ ਜਿਸ ਢੰਗ ਨਾਲ ਸਰਕਾਰ ਨੇ ਬਕਾਇਦਾ ਉਹਨਾਂ ਨੂੰ ਇਸ ਗੱਲ ਦੇ ਲਈ ਇੱਕ ਚਿੱਠੀ ਲਿਖੀ, ਹੁਕਮ ਭੇਜਿਆ, ਔਰ ਉਸ ਦੇ ਤਹਿਤ ਉਹਨਾਂ ਨੇ ਜਿਸ ਤਰ੍ਹਾਂ ਉਹ ਲਿਟਰੇਚਰ ਜਿਹੜੀ ਤੁਸੀਂ ਕਿਹਾ ਹੈਗਾ, ਉਹਨਾਂ ਨੇ ਬਕਾਇਦਾ ਉਹ ਅਸਾਮੀਆਂ ਜਿਹੜੀਆਂ 47 ਦੇ ਕਰੀਬ ਉਹ ਜਿਹੜੀਆਂ ਉਹਨਾਂ ਲਈ ਇਸ਼ਤਿਹਾਰ ਦਿੱਤਾ, ਅਰਜ਼ੀਆਂ ਮੰਗੀਆਂ, ਉਹ ਸਾਰੇ ਕੁਝ ਨੇ ਇਸ ਤਰ੍ਹਾਂ ਦੀ ਇੱਕ ਸਥਿਤੀ ਪੈਦਾ ਕਰਤੀ ਜਿਹਦੇ ਵਿੱਚ ਇਹ ਪ੍ਰਭਾਵ ਗਿਆ ਕਿ ਸਰਕਾਰ ਜਿਹੜੀ ਹੈ ਇਸ ਢੰਗ ਨਾਲ ਜੇ ਭਰਤੀ ਕਰੇਗੀ ਜਾਂ UPSC ਜਿਸ ਢੰਗ ਨਾਲ ਉਹਨੂੰ ਸੰਵਿਧਾਨਕ ਸੰਸਥਾ ਨੂੰ ਇਸ ਸਰਕਾਰ ਦੀ ਇੱਕ ਬਾਡੀ ਦੇ ਤੌਰ ਤੇ ਜਾਂ ਸਰਕਾਰ ਦੇ ਹੱਥ ਠੋਕੇ ਦੇ ਵਜੋਂ ਵਰਤਣ ਦਾ ਯਤਨ ਕੀਤਾ ਗਿਆ, ਤੇ ਉਹਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਹੈ ਉਹ ਕਿਤੇ ਨਹੀਂ ਰਹੇਗੀ। ਜਿਹੜਾ ਸਵਾਲ ਰਾਹੁਲ ਗਾਂਧੀ ਨੇ ਉਠਾਇਆ ਉਹ ਬਿਲਕੁਲ ਠੀਕ ਸੀਗਾ, ਤੇ ਇਹੀ ਕਾਰਨ ਹੈ ਕਿ ਜਿਹੜੀ ਰਿਜ਼ਰਵੇਸ਼ਨ ਦੇ ਮਾਮਲੇ ਦੇ ਉੱਤੇ ਪਹਿਲਾਂ ਸੁਪਰੀਮ ਕੋਰਟ ਦਾ ਫੈਸਲਾ ਆਇਆ। ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਕਿਹਾ ਸੀ ਕਿ ਰਿਜ਼ਰਵੇਸ਼ਨ ਦੇ ਵਿੱਚ ਹੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ ਜਾਂ ਉਸ ਦੀਆਂ ਸਬ ਕੈਟਾਗਰੀਜ਼ ਬਣਨੀਆਂ ਚਾਹੀਦੀਆਂ, ਜਿਹੜੀ ਕਰੀਮੀ ਲੇਅਰ ਹੈ ਉਸ ਦੇ ਉੱਤੇ, ਉਹ ਮਾਮਲਾ ਅਜੇ ਚੱਲ ਹੀ ਰਿਹਾ ਸੀਗਾ ਕਿ ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਤਾਂ ਉਸ ਨੇ ਜਿਹੜੇ ਖਾਸ ਕਰਕੇ ਉਹਨਾਂ ਹਲਕਿਆਂ ਨੂੰ ਪ੍ਰਤੀਨਿਧਤਾ ਕਰਦੇ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ, ਦਲਿਤ ਭਾਈਚਾਰੇ ਨੂੰ, ST ਨੂੰ, OBC ਨੂੰ, ਜਿਸ ਤਰ੍ਹਾਂ ਰਾਮਵਿਲਾਸ ਪਾਸਵਾਨ ਦਾ ਜਿਹੜਾ ਬੇਟਾ ਚਿਰਾਗ ਪਾਸਵਾਨ ਜਾਂ ਲੋਕ ਜਨਸ਼ਕਤੀ ਪਾਰਟੀ ਦਾ ਜਿਹੜਾ ਇਸ ਵੇਲੇ ਮੁਖੀ ਹੈ, ਉਸ ਨੇ ਵੀ ਇਸ ਤੇ ਸਵਾਲ ਚੁੱਕੇ ਕਿ ਭਾਵੇਂ ਅਸੀਂ ਸਰਕਾਰ 'ਚ ਹੈਗੇ ਆ ਪਰ ਅਸੀਂ ਇਸ ਮੁੱਦੇ ਨੂੰ ਸਰਕਾਰ ਕੋਲ ਉਠਾਵਾਂਗੇ ਕਿ ਸਰਕਾਰ ਇਹ ਕਦਮ ਨਾ ਚੁੱਕੇ। ਇਹਦੇ ਨਾਲ ਜਿਹੜੀ ਅੱਗੇ ਹੀ ਨੌਕਰੀਆਂ ਜਿਹੜੀਆਂ ਹੈਗੀਆਂ, ਸਰਕਾਰੀ ਨੌਕਰੀਆਂ ਤੇ ਭਰਤੀ ਨਹੀਂ ਹੋ ਰਹੀ, ਸਰਕਾਰੀ ਜਿਹੜੀਆਂ ਅਸਾਮੀਆਂ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਪ੍ਰਾਈਵੇਟ ਵਿੱਚ ਰਿਜ਼ਰਵੇਸ਼ਨ ਹੈ ਨਹੀਂ, ਤਾਂ ਫਿਰ ਰਿਜ਼ਰਵੇਸ਼ਨ 'ਚ ਜਿਹੜੀਆਂ ਕੈਟਾਗਰੀਜ਼ ਆਉਂਦੀਆਂ ਉਹਨਾਂ ਨੂੰ ਨੌਕਰੀਆਂ ਕਿੱਥੋਂ ਮਿਲਣਗੀਆਂ, ਇਹ ਉਹਨੇ ਕੁਐਸਚਨ ਰੇਜ਼ ਕੀਤਾ। ਇਸ ਤਰ੍ਹਾਂ ਹੀ ਫਿਰ ਜਿਹੜਾ ਜਨਤਾ ਦਲ ਯੂ ਹੈ ਉਹ ਸਹਿਯੋਗੀ ਹੈ NDA ਦੇ ਵਿੱਚ, ਜਾਂ ਮੋਦੀ ਸਰਕਾਰ ਦੀ ਹਮਾਇਤ ਕਰ ਰਿਹਾ, ਸਮਰਥਨ ਕਰ ਰਿਹਾ, ਉਹਨਾਂ ਨੇ ਵੀ ਇਸ ਦਾ ਸਿੱਧਾ ਵਿਰੋਧ ਕੀਤਾ ਕਿ ਅਸੀਂ ਇਸ ਜਿਹੜਾ ਵੀ ਕਦਮ ਸਰਕਾਰ ਨੇ ਚੱਕਿਆ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਰਾਹੁਲ ਗਾਂਧੀ ਨੇ ਜਿਹੜੀ ਇਨੀਸ਼ੀਏਟਿਵ ਲਿਆ ਸੀ, ਉਸ ਨੂੰ ਜਿਹੜਾ NDA ਦੇ ਸਹਿਯੋਗੀ ਸੀਗੇ, ਉਹਨਾਂ ਨੇ ਵੀ ਜਿਸ ਤਰ੍ਹਾਂ ਢੰਗ ਨਾਲ ਸਮਰਥਨ ਦਿੱਤਾ ਤੇ ਸਰਕਾਰ ਨੂੰ ਇਹ ਲੱਗਿਆ ਜਾਂ ਮੋਦੀ ਨੂੰ ਇਹ ਲੱਗਿਆ ਕਿ ਇਸ ਨਾਲ ਕਿਤੇ ਇਹ ਨਾ ਹੋਵੇ ਕਿ ਸਰਕਾਰ ਹੀ ਹਿਲ ਜਾਏ, ਕਿਉਂਕਿ ਸਰਕਾਰ ਦੇ ਇੱਕੋ ਇੱਕ ਸਹਿਯੋਗੀ ਸੀਗਾ ਜਿਹੜਾ ਤੇਲਗੂ ਦੇਸ਼ਮ ਪਾਰਟੀ ਸੀਗੀ, TDP, ਉਸ ਨੇ ਹੀ ਉਹਦਾ ਸਮਰਥਨ ਕੀਤਾ ਸੀਗਾ। ਸੋ ਇਸ ਕਰਕੇ ਇਸ ਤੋਂ ਡਰਦਿਆਂ ਹੀ ਸਰਕਾਰ ਦੇ ਵਿੱਚ ਜਿਹੜਾ ਦਬਾਅ ਉਹਦੇ ਤੇ ਪਿਆ ਔਰ ਸਾਰਾ ਇੱਕ ਮਾਹੌਲ ਦੇਸ਼ ਦੇ ਅੰਦਰ ਜਿਹੜਾ ਬਣਿਆ, ਉਸ ਨੇ ਮਜਬੂਰ ਕੀਤਾ ਕਿ ਉਹ ਸਰਕਾਰ ਆਪਣਾ ਇਹ ਫੈਸਲਾ ਵਾਪਸ ਲਵੇ ਔਰ ਬਕਾਇਦਾ ਸਰਕਾਰ ਨੇ ਉਸ ਨੂੰ ਚਿੱਠੀ ਲਿਖ ਕੇ ਜਿਹੜਾ ਚੇਅਰਮੈਨ ਹੈਗੀ ਹੈ ਉਹ ਮੈਡਮ, ਉਹਨਾਂ ਨੂੰ ਇਹ ਕਿਹਾ ਹੈ ਕਿ ਇਸ ਦੇ ਉੱਤੇ ਰੋਕ ਲਾਤੀ ਜਾਵੇ, ਇਸ ਤੇ ਅੱਗੇ ਨਾ ਵਧਿਆ ਜਾਵੇ। ਸੋ ਇਸ ਕਰਕੇ ਜੰਮੂ ਜੀ, ਭਾਵੇਂ ਕਿ ਅਸੀਂ ਦੇਖਦੇ ਹਾਂ ਕਿ ਯੂਰਪ ਹੈ ਜਿਹੜਾ, ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਸਿਸਟਮ ਹੈਗੇ ਆ ਜਿਹੜੇ ਗਵਰਨੈਂਸ ਦੇ, ਉਹਨਾਂ ਸਿਸਟਮਾਂ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈਗੀ ਹੈ ਕਿ ਜੇ ਕੋਈ ਸਰਕਾਰ ਜਿਹਦੀ ਬਣਦੀ ਹੈ, ਉਹ ਆਪਣੇ ਜਿਹੜੇ ਪ੍ਰਤੀਨਿਧ ਹੈ ਜਾਂ ਆਪਣੇ ਜਿਹੜੇ ਆਫੀਸਰ ਹੈ ਉਹ ਲੈ ਕੇ ਆਉਂਦਾ, ਉਹ ਪੂਰੇ ਦੇ ਪੂਰਾ ਲੱਗਦਾ। ਇੱਥੇ ਵੀ ਭਾਵੇਂ ਹੈਗਾ, ਪਰ ਇੱਥੇ IAS IPS ਅਫਸਰਾਂ ਦੀ ਨਿਯੁਕਤੀ ਵੀ ਇਸ ਢੰਗ ਨਾਲ ਹੁੰਦੀ ਹੈ। ਪਰ ਜਿਸ ਢੰਗ ਦੇ ਨਾਲ ਨਰਿੰਦਰ ਮੋਦੀ ਦੀ ਸਰਕਾਰ ਨੇ ਪਹਿਲਾਂ ਵੀ ਜਿਹੜੇ ਜੁਆਇੰਟ ਸੈਕਟਰੀ ਦੇ ਲੈਵਲ ਦੇ ਉੱਤੇ 10 ਜਿਹੜੇ ਪਹਿਲਾਂ ਵੀ ਭਰਤੀਆਂ ਕੀਤੀਆਂ ਸੀਗੀਆਂ, ਤੁਹਾਨੂੰ ਯਾਦ ਹੋਵੇਗਾ ਕੁਝ ਸਾਲ ਪਹਿਲਾਂ, ਤਾਂ ਉਹਨਾਂ ਨੂੰ ਵੀ ਉਹ ਅਸਲ ਦੇ ਵਿੱਚ ਇਹ ਸੀਗਾ ਕਿ IAS IPS ਦੀ ਜਗ੍ਹਾ ਤੇ ਜਿਹੜੇ ਐਕਸਪਰਟ ਹੈ ਜਾਂ ਜਿਹੜੇ ਟੈਕਨੋਕਰੇਟ ਹੈ, ਉਹਨਾਂ ਨੂੰ ਵਿੱਚ ਲਿਆਂਦਾ ਜਾਵੇ ਸਰਕਾਰ ਨੂੰ ਜਿੱਥੇ ਪਾਲਿਸੀ ਬਣਾਉਣ 'ਚ ਉਹ ਮਦਦ ਕਰਨ। ਹੁਣ ਵੀ ਇਸ ਤਰ੍ਹਾਂ ਦਾ ਹੀ ਉਹਨਾਂ ਨੇ ਇੱਕ ਗੱਲ ਕਰਕੇ ਤੇ ਇਸ ਨੂੰ ਅੱਗੇ ਵਧਾਉਣ ਦਾ ਯਤਨ ਕੀਤਾ। ਪਰ ਹਿੰਦੁਸਤਾਨ ਦੇ ਅੰਦਰ ਜਿਹੜਾ ਸੰਵਿਧਾਨ ਦੀ ਵਿਵਸਥਾ ਹੈਗੀ ਹੈ, ਇਹ ਵੀ ਉਸ ਨੂੰ ਇੱਕ ਤੋੜਨ ਵਾਲੀ ਗੱਲ ਸੀ, ਜਿਸ ਕਰਕੇ ਇਸ ਮਾਮਲੇ ਦੇ ਉੱਤੇ ਉਹਦੇ ਆਪਣੇ ਸਹਿਯੋਗੀ ਤੇ ਜਿਹੜੀ ਸਮੁੱਚਾ ਇੰਡੀਆ ਗੱਠਜੋੜ ਹੈ, ਉਸ ਨੇ ਇਸ ਦਾ ਵਿਰੋਧ ਕੀਤਾ ਕਿ ਇਹ ਜੋ ਕੋਈ ਸਾਡੇ ਸੰਵਿਧਾਨ 'ਚ ਵਿਵਸਥਾ ਕੀਤੀ ਗਈ ਹੈ, ਉਸ ਦੇ ਸਾਰਾ ਉਲਟ ਹੈ। ਇਹਦੇ ਵਿੱਚ ਰਿਜ਼ਰਵੇਸ਼ਨ ਨੂੰ ਖਤਮ ਕਰਨ ਦੇ ਵੱਲ ਜਿਹੜਾ ਇੱਕ ਹੋਰ ਕਦਮ ਅੱਗੇ ਪੁੱਟਿਆ ਗਿਆ, ਇਸ ਕਰਕੇ ਇਸ ਦਾ ਜਿਹੜਾ ਵਿਰੋਧ ਤਿੱਖਾ ਹੋਇਆ ਤੇ ਸਰਕਾਰ ਨੂੰ ਇਹ ਵਾਪਸ ਲੈਣਾ ਪਿਆ। ਔਰ ਪਹਿਲਾਂ ਵੀ ਸਰਕਾਰ ਨੂੰ ਫੈਸਲੇ ਜਿਸ ਤਰ੍ਹਾਂ ਵਾਪਸ ਲੈਣੇ ਪੈ ਰਹੇ ਆ, ਉਸ ਤੋਂ ਲੱਗਦਾ ਹੈਗਾ ਕਿ ਸਰਕਾਰ ਜਿਹੜੀ ਹੈ ਹੁਣ ਬੈਕ ਫੁੱਟ ਤੇ ਹੈ ਤੇ ਵਿਰੋਧੀ ਧਿਰ ਦੇ ਅੱਗੇ ਉਹ ਟਿਕ ਨਹੀਂ ਪਾ ਰਹੀ। ਜੀ,
ਇਹਦੇ ਤੋਂ ਸਪਸ਼ਟ ਹੋ ਗਿਆ ਕਿ ਸਰਕਾਰ ਜਿਹੜੇ ਪਿਛਲੀ ਦੋ ਸਰਕਾਰਾਂ ਸੀਗੀਆਂ, ਉਹਨਾਂ ਨੇ ਜਿਸ ਕੇ ਧੜੱਲੇ ਨਾਲ ਫੈਸਲੇ ਕੀਤੇ ਸੀਗੇ, ਇਸ ਵਾਰੀ ਜਿਹੜੀ ਸਥਿਤੀ ਆ ਉਹ ਸਰਕਾਰ ਦੀ ਜਿਹੜੀ ਆ ਉਹ ਜਿਹੜਾ ਸਮਰੱਥਾ ਜਿਹੜੀ ਉਹ ਨਹੀਂ ਰਹਿ ਗਈ ਤੇ ਉਹਨੂੰ ਫੈਸਲੇ ਵਾਪਸ ਲੈਣ ਲਈ ਮਜਬੂਰ ਹੋਣਾ ਪੈ ਰਿਹਾ। ਪਰ ਇਹ ਫੈਸਲਾ ਵਾਪਸ ਲੈਣ ਨਾਲ ਜਿਹੜਾ ਧਿਰਾਂ ਨਾਲ ਧੱਕਾ ਹੋਣਾ ਸੀਗਾ, ਉਹਨਾਂ ਨੂੰ ਇਨਸਾਫ ਦੀ ਆਸ ਜਿਹੜੀ ਆ ਉਹ ਵੱਧ ਜਾਏਗੀ ਤੇ ਉਹਨਾਂ ਨੂੰ ਇਨਸਾਫ ਮਿਲ ਜਾਏਗਾ। ਇਹ ਵੀ ਇੱਕ ਕਾਰਨ ਹੋ ਸਕਦਾ ਕਿਉਂਕਿ 4 ਵਿਧਾਨ ਸਭਾ ਦੀਆਂ ਚੋਣਾਂ ਹੋਣ ਵਾਲੀਆਂ ਦੋ ਦੀ ਚੋਣਾਂ ਐਲਾਨ ਹੋ ਗਈਆਂ, ਦੋਨਾਂ ਦੀਆਂ ਚੋਣਾਂ ਉਹ ਅਗਲੇ ਕੁਝ ਦਿਨਾਂ 'ਚ ਆਉਣੀਆਂ, ਉਹਨਾਂ ਦਾ ਮੇਰਾ ਖਿਆਲ 15-20 ਕੁ ਦਿਨਾਂ ਤੱਕ ਫੇਰ ਕੋਈ ਨੋਟੀਫਿਕੇਸ਼ਨ ਹੋਏਗਾ, ਉਦੋਂ ਹੋਣਗੀਆਂ। ਮੇਰੇ ਖਿਆਲ ਇਹ ਚੋਣਾਂ ਵੀ ਇੱਕ ਸਰਕਾਰ ਲਈ ਮੇਰੇ ਖਿਆਲ ਚੁਣੌਤੀ ਬਣਦੀਆਂ ਜਾਪਦੀਆਂ ਸੀ। ਹਾਂਜੀ।
ਇਹ ਵੀ ਮੇਜਰ ਕਾਰਨ ਆ ਜਿਹੜਾ ਚੋਣਾਂ ਵਾਲੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਹੈ ਹੀ ਹੈ, ਕਿਉਂਕਿ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਹੈ, ਉਸ ਸਥਿਤੀ ਨੇ ਵੀ ਭਾਰਤੀ ਜਨਤਾ ਪਾਰਟੀ ਨੂੰ ਕਾਫੀ ਅੰਦਰ ਤੱਕ ਹਿਲਾਇਆ ਹੋਇਆ। ਜਿਸ ਤਰ੍ਹਾਂ ਦੀ ਹਰਿਆਣੇ ਵਿੱਚ ਸਥਿਤੀ ਹੈ ਜਾਂ ਜੰਮੂ ਕਸ਼ਮੀਰ 'ਚ, ਕਿਉਂਕਿ ਜੰਮੂ ਕਸ਼ਮੀਰ ਦੇ ਤਾਂ ਜਿਹੜੇ ਪਹਿਲੇ ਪੜਾਅ ਲਈ ਸ਼ਾਇਦ ਅੱਜ ਮੇਰਾ ਖਿਆਲ ਹੈ ਕਿ ਨੋਟੀਫਿਕੇਸ਼ਨ ਵੀ ਹੋਣ ਦੀ ਡੇਟ ਹੈਗੀ ਹੈ ਕਿ ਉਹ ਨੋਟੀਫਿਕੇਸ਼ਨ ਵੀ ਹੋ ਜੇ, ਕਿਉਂਕਿ ਉੱਥੇ ਚੋਣਾਂ ਦਾ ਜਿਹੜਾ ਅਮਲ ਹੈ ਉਹ ਉਸ ਪਹਿਲਾਂ ਸ਼ੁਰੂ ਹੋਣਾ, 18 ਸਤੰਬਰ ਨੂੰ ਸ਼ੁਰੂ ਹੋਣਾ ਹੈ। ਇਸ ਕਰਕੇ ਕਿਉਂਕਿ ਦਿਨ ਥੋੜ੍ਹੇ ਹੈ, ਹੋ ਸਕਦਾ ਹੈ ਕਿ ਉੱਥੇ ਜਿਹੜਾ ਉਹ ਨੋਟੀਫਿਕੇਸ਼ਨ ਅੱਜ ਜਾਂ ਕੱਲ੍ਹ 'ਚ ਇੱਕ ਅੱਧੇ ਦਿਨ 'ਚ ਹੋ ਸਕਦਾ ਹੈਗਾ। ਸੋ ਇਸ ਕਰਕੇ ਉਹ ਪ੍ਰੈਸ਼ਰ ਤਾਂ ਹੈ ਹੀ ਹੈ ਜਿਹੜਾ ਕਿ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੀ ਬਹੁਤ ਸਾਰੇ ਕਦਮ ਜਿਹੜੇ ਆ ਚੁੱਕਣ ਦੇ ਯਤਨ ਵੀ ਕੀਤੇ ਹੈ ਮੋਦੀ ਸਰਕਾਰ ਨੇ, ਪਰ ਜਦੋਂ ਉਹਨਾਂ ਦਾ ਵਿਰੋਧ ਹੋਇਆ ਤਾਂ ਉਹਨਾਂ ਨੂੰ ਇਸ ਢੰਗ ਨਾਲ ਹੀ ਪਿੱਛੇ ਹਟਣਾ ਪਿਆ। ਪਰ ਇਹ ਜ਼ਰੂਰ ਹੈ ਜੰਮੂ ਜੀ ਕਿ ਜਿਹੜਾ ਰਾਖਵਾਂਕਰਨ ਹੈ, ਇਸ ਨੇ, ਤੁਹਾਨੂੰ ਯਾਦ ਹੋਏਗਾ ਕਿ ਬੰਗਲਾਦੇਸ਼ ਵਿੱਚ ਸਿਰਫ ਰਾਖਵਾਂਕਰਨ ਦਾ ਮੁੱਦਾ ਹੀ ਸੀ, ਜਿਸ ਨੇ ਏਡਾ ਵੱਡਾ ਉੱਥੇ ਰਾਜਸੀ ਬਦਲ ਜਿਹੜਾ ਪੈਦਾ ਕਰ ਦਿੱਤਾ। ਸੋ ਇਸ ਕਰਕੇ ਇੱਥੇ ਵੀ ਜਿਹੜਾ ਰਿਜ਼ਰਵੇਸ਼ਨ ਹੈ, ਉਸ ਮਾਮਲੇ ਨੂੰ ਲੈ ਕੇ ਜਾਂ ਸੋਸ਼ਲ ਜਸਟਿਸ ਦੀ ਜਿਹੜੀ ਗੱਲ ਰਾਹੁਲ ਗਾਂਧੀ ਹੋਣੀਂ ਜਾਂ ਇੰਡੀਆ ਗੱਠਜੋੜ ਕਰ ਰਿਹਾ, ਉਸ ਨੇ ਸਮੁੱਚੇ ਸਮਾਜ ਦੇ ਅੰਦਰ ਇੱਕ ਹਿਲਜੁਲ ਪੈਦਾ ਕੀਤੀ ਹੋਈ ਹੈ। ਜਿਹੜੀ ਗੱਲ ਚਿਰਾਗ ਪਾਸਵਾਨ ਨੇ ਕਹੀ ਹੈ ਕਿ ਬਕਾਇਦਾ ਜਿਹੜਾ ਸਾਡਾ ਰਾਖਵਾਂਕਰਨ ਹੀ ਖਤਮ ਹੋ ਰਿਹਾ, ਜਦੋਂ ਸਰਕਾਰੀ ਨੌਕਰੀਆਂ ਹੀ ਨਾ ਰਹੀਆਂ ਜਾਂ ਸਰਕਾਰੀ ਅਸਾਮੀਆਂ ਜਿਹੜੀਆਂ ਖਾਲੀ ਉਹ ਤੁਸੀਂ ਭਰਨ ਦਾ ਯਤਨ ਹੀ ਨਾ ਕੀਤਾ, ਤਾਂ ਫਿਰ ਰਾਖਵਾਂਕਰਨ ਆਏਗਾ ਕਿੱਥੇ? ਪ੍ਰਾਈਵੇਟ ਰਾਖਵਾਂਕਰਨ ਨਾ ਇੰਸਟੀਟਿਊਸ਼ਨਾਂ 'ਚ ਹੈਗਾ, ਨਾ ਪ੍ਰਾਈਵੇਟ ਜਿਹੜੀ ਇੰਡਸਟਰੀ ਹੈ ਉੱਥੇ ਹੈਗਾ, ਤੇ ਸਰਕਾਰੀ ਨੌਕਰਾਂ 'ਚ ਹੀ ਰਾਖਵਾਂਕਰਨ ਮਿਲਦਾ, ਤੇ ਜੇ ਰਾਖਵਾਂਕਰਨ, ਨੌਕਰੀਆਂ ਹੀ ਨਹੀਂ ਹੋਣੀਆਂ ਤੇ ਰਾਖਵਾਂਕਰਨ ਵੀ ਨਹੀਂ ਹੋਏਗਾ। ਇਸ ਕਰਕੇ ਜਿਹੜੇ ਰਿਜ਼ਰਵੇਸ਼ਨ ਦੇ ਘੇਰੇ 'ਚ ਆਉਂਦੇ ਆ ਲੋਕ, ਉਹਨਾਂ ਲਈ ਇਹ ਜ਼ਰੂਰ ਚਿੰਤਾ ਦੀ ਗੱਲ ਸੀ, ਜਿਸ ਨੇ ਕਾਫੀ ਆਪਣਾ ਦਬਾਅ ਵੀ ਬਣਾਇਆ ਸਰਕਾਰ ਤੇ। ਜੀ।
ਸੋ jandu ਸਾਹਿਬ, ਤੁਹਾਡਾ ਇਸ ਸ਼ੋਅ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਇਸ ਫੈਸਲੇ ਨਾਲ ਮੇਰਾ ਖਿਆਲ ਸਰਕਾਰ ਨੇ ਠੀਕ ਕਦਮ ਜਿਹੜਾ ਚੁੱਕ ਲਿਆ, ਭਾਵੇਂ ਦਬਾਅ ਹੇਠ ਹੀ ਚੁੱਕਿਆ। ਮੇਰਾ ਖਿਆਲ ਜਿਹੜੀਆਂ ਧਿਰਾਂ ਨੂੰ ਇਹਦੇ ਨਾਲ ਰਾਹਤ ਮਿਲੀ ਆ, ਉਹ ਇਸ ਕਦਮ ਤੋਂ ਖੁਸ਼ ਨੇ। ਸੋ ਆਸ ਕਰਦੇ ਹਾਂ ਕਿ ਸਰਕਾਰ ਜਿਹੜੇ ਭਵਿੱਖ ਦੇ ਵਿੱਚ ਵੀ ਕੋਈ ਫੈਸਲੇ ਲੈਣੇ ਆ, ਉਹ ਸਲਾਹ ਮਸ਼ਵਰੇ ਨਾਲ ਜਿਹੜੀਆਂ ਦੇਸ਼ ਦੀਆਂ ਸਟੈਂਡਿੰਗ ਕਮੇਟੀਆਂ ਉਹਨਾਂ ਕੋਲੋਂ ਭੇਜ ਕੇ ਵਿਆਪਕ ਸਲਾਹ ਮਸ਼ਵਰਾ ਕਰਕੇ ਲਏਗੀ। ਤੁਸੀਂ ਸ਼ੋਅ ਜੁੜੇ, ਤੁਹਾਡਾ ਧੰਨਵਾਦ।